ਲਿਆ ਫੜਾ ਦੇ ਚਾਬੀ, ਚੱਲੀਏ ਫਿਰ। ਲਓ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਤੇ ਅੱਜ ਦੀ ਦਿਨ ਦੀ ਹੋ ਗਈ ਸ਼ੁਰੂਆਤ ਤੇ ਆਪਾਂ ਚੱਲੇ ਹਾਂ ਹਨਾ ਮੈਡਮ ਨੂੰ ਛੱਡਣ ਦੁਕਾਨ ਤੇ। ਆਪਾਂ ਅੱਜ ਘਰੇ ਆ, ਬੱਚੇ ਥੋੜ੍ਹੇ ਜਿਹੇ ਢਿੱਲੇ ਆ, ਉਹਦੇ ਕਰਕੇ ਮੈਨੂੰ ਘਰ ਰਹਿਣਾ ਪੈਣਾ। ਕੋਈ ਨਹੀਂ, ਇੱਕ ਦੋ ਦਿਨ ਦੀ ਗੱਲ ਹੈ, ਉਹਦੇ ਬਾਅਦ ਫੇਰ ਆਪਾਂ ਹੈ ਨਾ। ਮੌਸਮ ਬਹੁਤ ਸੋਹਣਾ ਅੱਜ, ਬੱਦਲਵਾਈ ਹੈ ਬਾਹਰ, ਹਵਾ ਚੱਲਦੀ ਹੈ ਹੈ ਨਾ। ਬੱਦਲਵਾਈ ਤਾਂ ਅੱਗੇ ਵੀ ਰਹਿੰਦੀ ਹੈ, ਪਰ ਅੱਜ ਹਵਾ ਚੱਲਦੀ ਹੈ ਨਾਲ। ਕੱਲ੍ਹ ਕਿਤੇ ਮੀਂਹ ਪਿਆ, ਉਹਦੇ ਕਰਕੇ ਮੌਸਮ ਸੋਹਣਾ ਹੋਇਆ ਹੋਇਆ ਹੈ ਨਾ, ਠੰਡਾ ਹੋਇਆ ਹੋਇਆ। ਅਤੇ ਚਲੋ ਜੀ, ਕਰੀਏ ਆਪਣੀ ਲਾਡੋ ਨੂੰ ਤਿਆਰ, ਸਟਾਰਟ ਕਰੀਏ। ਲਓ ਜੀ, ਲੈ ਕੇ ਬਾਬੇ ਦਾ ਨਾਂ। ਲਓ ਜੀ, ਖੁੱਲ੍ਹ ਗਿਆ ਲੌਕ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਲਓ ਜੀ, ਲਓ ਜੀ, ਹੋ ਗਈ ਆਪਣੀ ਲਾਡੋ ਤਿਆਰ ਬਰ ਤਿਆਰ।
ਹਾਂਜੀ ਦੋਸਤੋ, ਅਸੀਂ ਨਿਕਲ ਗਏ ਪਿੰਡੋਂ ਬਾਹਰ।
ਪਰਮਾਤਮਾ ਨੇ ਆਪਾਂ ਨੂੰ ਇੱਕ ਹੋਰ ਦਿਨ ਦੇ ਦਿੱਤਾ ਹਨਾ ਜ਼ਿੰਦਗੀ ਦਾ। ਤੇ ਚਲੋ ਜੀ, ਕਰੀਏ ਆਪਣੇ ਦਿਨ ਦੀ ਸ਼ੁਰੂਆਤ ਲੈ ਕੇ ਰੱਬ ਦਾ ਨਾਮ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਪ੍ਰਮਾਤਮਾ ਹਨਾ ਇਦਾਂ ਹੀ ਦਿਨ ਲਿਆਉਂਦਾ ਰਹੇ, ਵਧੀਆ ਵਧੀਆ ਚੰਗੇ ਦਿਨ, ਸੁਖੀ ਸੁਖੀ ਸਾਰੇ ਦਿਨ ਆਉਣ, ਤਾਂ ਇਸ ਤੋਂ ਉੱਪਰ ਹੋਰ ਕੀ ਚਾਹੀਦਾ ਹਨਾ।
ਚੰਗੇ ਦਿਨ ਆਉਣ,
ਜ਼ਿੰਦਗੀ ਵਧੀਆ ਚੱਲਦੀ ਰਹਿੰਦੀ ਹੈ। ਤੇ ਮੌਸਮ ਸੋਹਣਾ ਹੈ ਹਨਾ ਅੱਜ ਬਾਹਰ, ਹਰਿਆਲੀ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ।
ਲੋ ਦੋਸਤੋ, ਮੈਨੂੰ ਇਹਨਾਂ ਨੇ ਬੁਟੀਕ ਤੇ ਛੱਡਤਾ ਤੇ ਹੁਣ ਇਹ ਚੱਲੇ ਆਪਾਂ ਵਾਪਸ ਘਰੇ, ਕਿਉਂਕਿ ਬਾਈ ਜੀ ਬੱਚੇ ਘਰੇ ਨੇ, ਤਾਂ ਕਰਕੇ ਇਹਨਾਂ ਨੂੰ ਵਾਪਸ ਜਾਣਾ ਪੈਣਾ। ਮੈਨੂੰ ਕੰਮ ਸੀਗਾ ਜ਼ਿਆਦਾ, ਤਾਂ ਕਰਕੇ ਮੈਂ ਅੱਜ ਇਕੱਲੀ ਆਈ ਹਾਂ ਬੁਟੀਕ ਤੇ, ਨਹੀਂ ਇਹ ਨਾਲ ਹੀ ਆਉਂਦੇ ਹੁੰਦੇ ਆ।
ਬਾਏ ਜੀ, ਬਾਏ।
ਲਓ ਜੀ, ਆਪਾਂ ਨਿਕਲ ਗਏ ਹਨਾ, ਮੈਡਮ ਨੂੰ ਛੱਡਤਾ। ਦੇਖੋ ਦਰਖਤਾਂ ਨੇ ਕਿੰਨਾ ਵਧੀਆ ਹਨਾ ਰਸਤਾ ਬਣਾਇਆ ਹੋਇਆ। ਬਸ ਦਰਖਤ ਬਚਾ ਕੇ ਰੱਖਣੇ ਚਾਹੀਦੇ ਆ ਹਨਾ ਆਪਣੇ। ਜਿਵੇਂ ਕਈ ਲੋਕ ਹਨਾ ਸੜਕਾਂ ਤੇ ਜਿਹੜੇ ਦਰਖਤ ਖੜੇ ਹੁੰਦੇ ਆ ਖੇਤਾਂ ਦੇ ਨਾਲ ਨਾਲ, ਕਈ ਅੱਗ ਲਾ ਕੇ ਫੂਕ ਦਿੰਦੇ ਆ ਹਨਾ। ਬਸ ਇਹ ਕਿਰਪਾ ਰੱਖਿਆ ਕਰੋ ਹਨਾ ਯਾਰ ਵੀ ਦਰਖਤ ਨਾ ਫੂਕਿਆ ਕਰੋ, ਦਰਖਤਾਂ ਨਾਲ ਹੀ ਆਪਾਂ ਏ। ਜੇ ਦਰਖਤ ਹੈ ਤਾਂ ਆਪਣਾ ਜੀਵਨ ਹੈ, ਜੇ ਇਹ ਨਹੀਂ ਹੋਣਗੇ ਤਾਂ ਆਪਾਂ ਵੀ ਨਹੀਂ ਹੋਣਾ। ਇਹਨਾਂ ਨਾਲ ਹੀ ਸਾਰਾ ਕੁਝ ਆਪਣਾ ਸਿਸਟਮ ਚੱਲਦਾ। ਇਸ ਵਾਰ ਗਰਮੀ ਦੇਖ ਲਓ ਕਿੰਨੀ ਪਈ ਆ ਹਨਾ, ਤਾਂ ਹੀ ਇੰਨੀ ਗਰਮੀ ਜ਼ਿਆਦਾ ਪਈ ਆ। ਜੇ ਦਰਖਤ ਘੱਟ ਗਏ, ਦਰਖਤ ਲਾਉਣ ਦੀ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਿਆ ਕਰੋ। ਬਸ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਹਨਾ। ਜਦੋਂ ਇਹ ਰੋਡ ਬਣਿਆ ਸੀ ਹਨਾ, ਪਹਿਲਾਂ ਜਦੋਂ ਰੋਡ ਇਹ ਸਿੰਗਲ ਹੁੰਦਾ ਤਾ, ਤੇ ਜਦੋਂ ਉਦੋਂ ਇਹਦੇ ਆਲੇ ਦੁਆਲੇ ਬਹੁਤ ਦਰਖਤ ਸੀ, ਦਰਖਤਾਂ ਨਾਲ ਭਰਿਆ ਪਿਆ ਸੀ ਇਹ ਵੀ। ਬਹੁਤ ਬੜੇ ਬੜੀਆਂ ਟਾਹਲੀਆਂ ਹਨਾ, ਬੜੇ ਬੜੇ ਦਰਖਤ ਪੂਰੇ ਸਾਰੇ। ਇਹਨਾਂ ਨੇ ਜਦੋਂ ਰੋਡ ਬਣਾਇਆ ਉਦੋਂ ਸਾਰੇ ਵੱਢ ਤੇ। ਉਸ ਤੋਂ ਬਾਅਦ ਇੱਥੇ ਵਾਤਾਵਰਨ ਦਾ ਬਹੁਤ ਫਰਕ ਪਿਆ ਹਨਾ। ਉਹ ਤੋਂ ਬਾਅਦ ਗਰਮੀ, ਜਦੋਂ ਉਹ ਤੋਂ ਬਾਅਦ ਗਰਮੀ ਆਈ ਆ, ਉਦੋਂ ਪਤਾ ਲੱਗਦਾ ਤਾ ਵੀ ਹਾਂ ਵੀ ਕੋਈ ਚੀਜ਼ ਘਟੀ ਆ, ਤਾਂ ਕਰਕੇ ਇੰਨੀ ਗਰਮੀ ਹੋਈ ਆ। ਇਹ ਦਰਖਤ ਦੇਖ ਲਓ ਕਿੰਨੇ ਦਰਖਤ ਤੇ ਰੋਡ ਤੇ ਹਨਾ, ਸਾਰੇ ਵੱਢ ਤੇ ਤੇ। ਤੇ ਹੁਣ ਇਹਨਾਂ ਨੇ ਚਲੋ ਦੁਬਾਰਾ ਲਾ ਤੇ, ਤੇ ਦਰਖਤ ਹੋਣ ਵੀ ਲੱਗ ਗਏ ਹਨਾ। ਦੇਖੋ ਕਿੱਡੇ ਕਿੱਡੇ ਹੋ ਗਏ। ਚਲੋ ਜਦ ਇਹ ਹੋ ਜਾਣੇ ਆ ਤਾਂ ਦੁਬਾਰਾ ਫੇਰ ਉੱਥੇ ਹੀ। ਚਲੋ ਜੇ ਆਪਾਂ ਵੱਢਦੇ ਹਾਂ ਦਰਖਤ ਹਨਾ, ਤਾਂ ਜੇ ਇੱਕ ਵੱਢਦੇ ਹਾਂ ਤਾਂ ਦੋ ਲਾਓ, ਲਾਉਣੇ ਵੀ ਚਾਹੀਦੇ ਆ। ਐਂ ਥੋੜ੍ਹਾ ਵੀ ਵੱਢੀ ਜਾਓ ਤੇ ਲਾਉਣੇ ਹੈ ਨਹੀਂ। ਦੇਖੋ ਹਨਾ, ਆਪਣੀਆਂ ਮੋਟਰਾਂ ਤੇ ਵੀ ਦਰਖਤ ਬਹੁਤ ਘਟਣ ਲੱਗ ਗਏ। ਅੱਗੇ ਕਿੰਨੇ ਕਿੰਨੇ ਦਰਖਤ ਹੋਇਆ ਕਰਦੇ ਤੇ ਆਪਣੇ, ਹੁਣ ਆਪਾਂ ਪਤਾ ਨਹੀਂ ਕੀ ਗੱਲ, ਇੱਕ ਦਰਖਤ ਨਾਲ ਕਿੰਨੀ ਕੁ ਮਾਰ ਪੈ ਜਾਂਦੀ ਆ ਹਨਾ। ਆਪਾਂ ਕੀ ਸੋਚਦੇ ਆ, ਸਮਝੋਂ ਬਾਹਰ ਆ ਕਹਾਣੀ ਹਨਾ। ਸੋ ਦਰਖਤ ਲਾਇਆ ਕਰੋ। ਆ ਦੇਖੋ ਇਹਨਾਂ ਨੇ ਹੁਣ ਨਵੇਂ ਦਰਖਤ ਲਾਏ ਆ, ਸਾਰੇ ਕਿੰਨੇ ਵਧੀਆ ਹੋਏ ਹੋਏ ਆ ਹਨਾ। ਜਦੋਂ ਇਹ ਹੋ ਗਏ ਐਨ ਚੰਗੀ ਤਰ੍ਹਾਂ, ਰੋਡ ਨੇ ਕਿੰਨਾ ਸੋਹਣਾ ਲੱਗਣ ਲੱਗ ਜਾਣਾ। ਨਾਲੇ ਆਪਣਾ ਜਿਹੜਾ ਵਾਤਾਵਰਨ ਸਾਫ਼ ਹੋਊਗਾ ਹਨਾ, ਸਾਰਾ ਕੁਝ ਵਧੀਆ ਹੋਊਗਾ, ਗਰਮੀ ਵੀ ਘਟੂਗੀ। ਸੋ ਦੇਖੋ ਹਨਾ ਕਿੰਨਾ ਵਧੀਆ ਲੱਗਦਾ ਪੁਲਿਸ ਵਾਲਿਆਂ ਦਾ, ਕਿੰਨਾ ਵਧੀਆ ਉਹਦੇ ਵਿੱਚ ਦਰਖਤਾਂ ਦੇ ਗੱਭੇ ਹਨਾ ਕਮਰਾ ਜਿਹਾ ਬਣਾਇਆ ਹੋਇਆ। ਤੇ ਇਹ ਆਪਣਾ ਰਾਣਵਾਂ ਆ ਗਿਆ, ਰਾਣਵਾਂ ਦਾ ਗੁਰਦੁਆਰਾ ਸਾਹਿਬ ਆ ਗਿਆ ਇੱਧਰ ਹਨਾ।
ਦੇਖ ਲਓ, ਆ ਵੀ ਰੋਡ ਆ ਹਨਾ, ਕਈ ਰੋਡ ਤੇ ਹਨਾ ਆਪਾਂ ਦੇਖਿਆ ਵੀ ਦਰਖਤ ਸੜਕਾਂ ਦੇ ਨਾਲ ਨਾਲ ਲੋਕ ਹੋਣੇ ਨਹੀਂ ਦਿੰਦੇ ਹਨਾ। ਤੇ ਆਹ ਵੀ ਰੋਡ ਆ ਹਨਾ, ਦੇਖੋ ਕਿੱਡੇ ਕਿੱਡੀਆਂ ਡੇਕਾਂ, ਕਿੱਡੇ ਕਿੱਡੀਆਂ ਖੜੀਆਂ ਦੇਖੋ, ਨਾਲੇ ਬਹੁਤ ਪੁਰਾਣੀਆਂ ਇਹ। ਇਹ ਵੀ ਕਿਸਾਨਾਂ ਨੂੰ ਸ਼ਾਬਾਸ਼ ਦੇਣੀ ਬਣਦੀ ਆ ਜਿਨ੍ਹਾਂ ਦੇ ਆਲੇ ਦੁਆਲੇ ਖੇਤ ਨੇ ਹਨਾ, ਸੜਕ ਦੇ ਨਾਲ ਨਾਲ ਜਿਨ੍ਹਾਂ ਦੇ ਖੇਤ ਆ, ਜਿਨ੍ਹਾਂ ਨੇ ਇਸ ਦਰਖਤਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਤੇ ਦੇਖੋ ਕਿੰਨਾ ਸੋਹਣਾ ਖੜੇ ਆ ਹਨਾ, ਰੋਡ ਦੀ ਵੀ ਟੌਰ ਬਣਾਈ ਪਈ ਹੈ ਇਹਨਾਂ ਨੇ। ਜੇ ਇਹ ਨਾ ਹੁੰਦੇ ਤਾਂ ਰੋਡ ਦੇਖ ਲਓ ਕਿਹਾ ਜਿਹਾ ਹੋਣਾ ਸੀ ਹਨਾ, ਸੁੰਨਸਾਨ ਹੋਣਾ ਸੀ। ਜਿਹੜਾ ਹੁਣ ਬੰਦਾ ਕੋਈ ਵੀ ਸਾਈਕਲ ਤੇ ਜਾਂਦਾ, ਚਾਹੇ ਤੁਰਿਆ ਜਾਂਦਾ ਕੋਈ, ਉਹਨੂੰ ਕਿੰਨਾ ਫਾਇਦਾ ਇਹ ਦਰਖਤਾਂ ਦਾ। ਛਾਵਾਂ ਹਨਾ, ਸਿਰੇ ਤੋਂ ਲੈ ਕੇ ਸਿਰੇ ਤੱਕ ਛਾਵਾਂ। ਇਸੇ ਲਈ ਅਸੀਂ ਕਹਿੰਦੇ ਹਾਂ ਹਨਾ ਵੀ ਬਸ ਦਰਖਤ ਲਾਓ ਵੱਧ ਤੋਂ ਵੱਧ ਜਿੰਨੇ ਲਾ ਹੁੰਦੇ ਆ। ਦਰਖਤਾਂ ਨਾਲ ਹੀ ਆਪਣੀ ਧਰਤੀ ਸੋਹਣੀ ਲੱਗਦੀ ਹੈ, ਆਪਣਾ ਮਾਹੌਲ ਆ ਜਿਹੜਾ ਉਹ ਸੋਹਣਾ ਬਣਦਾ ਹੈ, ਗਰਮੀ ਘਟਦੀ ਹੈ। ਏਸੀ ਲਾਉਣ ਦੀ ਲੋੜ ਨਹੀਂ ਹੈਗੀ ਜੇ ਆਪਾਂ ਦਰਖਤ ਪੂਰੇ ਕਰ ਲਈਏ ਹਨਾ, ਦਰਖਤ ਲਾ ਦਈਏ ਜੇ ਜਿੰਨੇ ਆਪਾਂ ਨੂੰ ਚਾਹੀਦੇ। ਲਓ ਜੀ ਦੋਸਤੋ, ਆਪਾਂ ਚੱਲੇ ਫੇਰ ਦੁਕਾਨ ਤੇ ਨੂੰ ਹਨਾ। ਸਵੇਰ ਦਾ ਮੈਂ ਘਰੇ ਸੀਗਾ ਤੇ ਪਿੱਛੇ ਬੈਠੀ ਆ ਬੱਚਾ ਪਾਰਟੀ, ਇਹਨਾਂ ਕਰਕੇ ਮੈਨੂੰ ਅੱਜ ਘਰੇ ਰਹਿਣਾ ਪੈ ਗਿਆ। ਸਵੇਰੋਂ ਮੈਂ ਮੈਡਮ ਨੂੰ ਦੁਕਾਨ ਤੇ ਛੱਡਿਆ ਆਇਆ ਸੀ ਤੇ ਹੁਣ ਸ਼ਾਮ ਹੋ ਗਈ ਤੇ ਉਹਨਾਂ ਨੂੰ ਲੈਣ ਚੱਲੇ ਆ। ਬੱਚੇ ਥੋੜ੍ਹੇ ਜਿਹੇ ਬਿਮਾਰ ਸੀਗੇ, ਉਹਦੇ ਕਰਕੇ ਮੈਨੂੰ ਘਰ ਰਹਿਣਾ ਪੈ ਗਿਆ ਤੇ ਬਸ ਹੁਣ ਠੀਕ ਆ ਅੱਜ ਇਹ, ਕੱਲ੍ਹ ਤੇ ਆਪਾਂ ਵੀ ਫਿਰ ਨਾਲੇ ਹਨਾ ਦੁਕਾਨ ਤੇ। ਬਸ ਵਲੌਗ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣਾ ਪਿਆਰ ਉੱਦਾਂ ਹੀ ਬਣਾ ਕੇ ਰੱਖੋ ਜਿੱਦਾਂ ਤੁਸੀਂ ਪਹਿਲਾਂ ਵੀਡੀਓ ਨੂੰ ਪਿਆਰ ਦਿੰਦੇ ਸੀ, ਉੱਦਾਂ ਹੀ ਸਾਡੇ ਵਲੌਗਾਂ ਨੂੰ ਵੀ ਹਨਾ ਪਿਆਰ ਕਰੋ ਵੱਧ ਤੇ ਵੱਧ। ਬਸ ਆਪਣੇ ਨਵੇਂ ਕੰਮ ਦੀ ਸ਼ੁਰੂਆਤ ਹੋਣੇ ਵਾਲੀ ਹੈ, ਤੁਹਾਨੂੰ ਅਸੀਂ ਦੱਸ ਨਹੀਂ ਰਹੇ ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਸਸਪੈਂਸ ਜਿਹਾ ਰਹੇ ਹਨਾ, ਤੇ ਅਸੀਂ ਆਪਣਾ ਕੰਮ ਹੁੰਦਾ ਤੁਹਾਨੂੰ ਦਿਖਾਈਏ।
ਬਸ ਗੱਡੀ ਦਾ ਵੀ ਕੰਮ ਸ਼ੁਰੂ ਹੋ ਜਾਣਾ। ਗੱਡੀ ਦਾ ਕੀ ਕੰਮ ਕਰਾਉਣਾ ਹੈ, ਸਾਰਾ ਕੁਝ ਤੁਹਾਨੂੰ ਬਲੌਗਾਂ ਰਾਹੀਂ ਪਤਾ ਲੱਗੀ ਜਾਊਗਾ ਹਨਾ, ਨਾਲ ਦੀ ਨਾਲ ਵੀ ਅਸੀਂ ਹੁਣ ਕਿਆ ਕਰਨ ਲੱਗੇ ਆ, ਹੁਣ ਕਿਆ ਕਰਨ ਲੱਗੇ ਆ। ਬਸ ਇੱਕ ਅੱਧੇ ਦਿਨ ਦੀ ਗੱਲ ਹੋਰ ਹੈ, ਉਹਦੇ ਬਾਅਦ ਆਪਣਾ ਕੰਮ ਸਟਾਰਟ ਹੈ ਤੇ ਉਹਦੇ ਬਾਅਦ ਫਿਰ ਜਿਹੜਾ ਕੰਮ ਕਰਨਾ ਆਪਣਾ ਉਹ ਵੀ ਚੱਲੂਗਾ। ਤੁਸੀਂ ਇੱਕ ਕੰਮ ਕਰਨਾ, ਬਸ ਤੁਸੀਂ ਵੀਡੀਓ ਲਾਈਕ ਤੇ ਸ਼ੇਅਰ ਕਰਨੀ ਹੈ, ਬਸ ਤੁਹਾਡਾ ਇੰਨਾ ਕੰਮ ਹੈ। ਹੋ ਸਕੇ ਤਾਂ ਆਪਣਾ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ, ਜ਼ਿਆਦਾ ਨਹੀਂ ਤਾਂ ਇੱਕ ਦਿਲ ਹੀ ਭੇਜ ਦਿਆ ਕਰੋ ਹਨਾ। ਦਿਲ ਜਿਹਾ ਤਾਂ ਭੇਜਣ 'ਚ ਕੁਛ ਨਹੀਂ ਲੱਗਦਾ, ਉਹਦੇ ਪਰ ਹੱਥ ਮਾਰੋ ਚਾਹੇ ਗੋਡਾ ਮਾਰੋ ਚਾਹੇ ਕੁਛ ਮਾਰੋ, ਪਰ ਕਰ ਦਿਆ ਕਰੋ ਹਨਾ। ਇਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲ ਜਾਂਦਾ। ਤੇ ਆਪਣੀ ਰਾਣੀ ਸੁੰਤਰਾ ਹਨਾ, ਆਪਾਂ ਸੈਕਿੰਡ ਹੈਂਡ ਹੀ ਲਈ ਆ ਗੱਡੀ, ਕੋਈ ਪ੍ਰੋਬਲਮ ਨਹੀਂ ਗੱਡੀ 'ਚ, ਸਭ ਕੁਝ ਵਧੀਆ ਚੱਲ ਰਹੀ ਹੈ। ਬਸ ਇਹੀ ਡਰ ਹੁੰਦਾ ਹਨਾ, ਜਦੋਂ ਆਪਾਂ ਸੈਕਿੰਡ ਹੈਂਡ ਗੱਡੀ ਲੈਂਦੇ ਹਾਂ ਕੋਈ, ਉਹਦੇ ਵਿੱਚ ਇਹੀ ਡਰ ਹੁੰਦਾ ਵੀ ਕੋਈ ਪ੍ਰੋਬਲਮ ਨਾ ਹੋਵੇ ਹਨਾ। ਹਫ਼ਤਾ ਹੋਣੇ ਵਾਲਾ ਆਪਣੇ ਕੋਲ ਗੱਡੀ ਨੂੰ, ਤੇ ਇੰਨੇ ਕੁ ਦਿਨਾਂ 'ਚ ਤਾਂ ਪਤਾ ਲੱਗ ਹੀ ਜਾਂਦਾ ਹਨਾ ਵੀ ਗੱਡੀ 'ਚ ਕੋਈ ਪ੍ਰੋਬਲਮ ਹੈਗੀ ਆ ਕਿ ਨਹੀਂ। ਲਗਭਗ ਰੋਜ਼ ਹੀ ਚੱਲਦੀ ਆ ਉੱਦਣ ਦੀ ਗੱਡੀ। ਹਾਂ ਦੇਖ ਲਈ। ਇਹ ਕਹਿੰਦਾ ਮੈਂ ਰਾਤ ਵੀਡੀਓ ਬਣਾਈ ਸੀ, ਇਹਨੇ ਵੀਡੀਓ ਬਣਾ ਕੇ ਪਾਈ ਸੀ ਹਨਾ ਇੰਸਟਾਗ੍ਰਾਮ ਤੇ। ਤੇ ਜੇ ਤੁਸੀਂ ਹੁਣ ਤੱਕ ਸਾਡਾ ਇੰਸਟਾਗ੍ਰਾਮ ਫੋਲੋ ਨਹੀਂ ਕਰਿਆ ਤਾਂ ਉਹ ਵੀ ਜਾ ਕੇ ਕਰਿਓ। ਉਹ ਆਪਣਾ ਹੈਗਾ ਕੌਰ ਫੈਸ਼ਨ ਬੁਟੀਕ ਦੇ ਨਾਂ ਤੇ ਆ, ਸਾਰੇ ਜਾਣੇ ਜਾ ਕੇ ਫੋਲੋ ਜ਼ਰੂਰ ਕਰਿਓ। ਉਹਦੇ ਪਰ ਸਾਡੀਆਂ ਸ਼ਾਰਟ ਵੀਡੀਓ ਜ਼ਿਆਦਾਤਰ ਉਹਦੇ ਪਰ ਹੀ ਹੁੰਦੀਆਂ ਹਨਾ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਮੈਡਮ ਨੂੰ ਜਾ ਕੇ।
ਹਾਂਜੀ ਦੋਸਤੋ, ਅਸੀਂ ਚੱਲੇ ਹੁਣ ਘਰੇ ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਤੇ ਕੀ ਕਰੀ ਜਾਂਦੇ ਹੋ ਤੁਸੀਂ? ਪੁੱਠੇ ਜਿਹੇ ਕੰਮ। ਇਹ ਨਾਮ ਕੀ ਰੱਖਿਆ ਭਲਾ ਆਪਾਂ ਨੇ?
ਕਿਆ ਹੈ? ਸੈਨਾਲੀਟਾ ਕਿਆ ਹੈ?
ਮੋਨਾਲੀਜ਼ਾ,
ਮੋਨਾਲੀਸਾ।
ਸੈਨਾਲੀਟਾ। ਚਲੋ ਜੀ, ਹੁਣ
ਇਹ ਹੈ ਜੀ ਮੇਰੀ ਮੋਨਾਲੀਜ਼ਾ, ਮੋਨਾਲੀਜ਼ਾ।
ਗਿਰ ਵੀ ਨਾ ਜਾਵੇ। ਆ ਏਸੀ ਬੰਦ ਕਰ ਦੋ ਨਾਲੇ, ਮੈਂ ਕਿਹਾ ਏਸੀ ਬੰਦ ਕਰ ਦੋ ਨਾਲੇ ਉਹ ਕਰ ਦੋ।
ਕਾਹਤੇ ਐਂ ਦੇਖਦੇ ਆ? ਕਿਹੜਾ?